ਵਾਹਿਗੁਰੂ ਨੇ ਇੱਕ ਮਸਾਂ ਤਾਂ ਪੁੱਤ ਦਿੱਤਾ, ਪਰ ਅੱਜ ਉਸ ਪੁੱਤ ਦੇ ਲਈ ਮਾਂ ਦਰ-ਦਰ ਭਟਕ ਰਹੀ ਆ। ਜੋ ਸਾਡਾ ਫਰਜ਼ ਸੀ, ਆਪਾਂ ਨਿਭਾ ਰਹੇ ਹਾਂ। ਦੇਖੋ ਇੱਕ ਦੋ ਮਹੀਨੇ ਦੇ ਬੱਚੇ ਦੇ ਹਾਲਾਤ। ਇੱਕ ਐਕਸਪਾਇਰੀ ਡਾਈਪਰ ਲਾਉਣ ਦੇ ਨਾਲ ਬੱਚੇ ਦੀ ਸਾਰੀ ਸਕਿਨ ਜਿਹੜੀ ਉਹ ਖਰਾਬ ਹੋ ਗਈ। ਦੋਸਤੋ, ਇਹ ਬੱਚਾ ਗੜ੍ਹਸ਼ੰਕਰ ਇਲਾਕੇ ਦਾ ਰਹਿਣ ਵਾਲਾ ਆ। ਸੋ ਗੜ੍ਹਸ਼ੰਕਰ ਇੱਕ ਮੈਡੀਕਲ ਸਟੋਰ ਤੋਂ ਇਹਨਾਂ ਨੇ ਡਾਈਪਰ ਲਿਆ ਸੀ। ਉਹ ਡਾਈਪਰ ਜਿਹੜਾ ਐਕਸਪਾਇਰੀ ਨਿਕਲਿਆ। ਇਹਨਾਂ ਨੂੰ ਕੀ ਪਤਾ ਸੀ? ਗਰੀਬ ਬੰਦੇ ਨੂੰ ਦੱਸੋ ਹੁਣ ਇੰਨੀ ਨੌਲੇਜ ਕਿੱਥੋਂ? ਇਹ ਇਹ ਜਿਹੜੀ ਇਹਨਾਂ ਦੇ ਪ੍ਰੋ- ਬੱਚੇ ਦੇ ਜਿਹੜੀ ਪ੍ਰੋਬਲਮ ਆਈ ਸੀ, ਇਹ ਕਿੱਦਾਂ ਆਈ ਸੀ ਜਿਹੜੀ ਬੈਕ ਤੇ ਆਪਣਾ?
ਭਾਜੀ, ਇਹ ਬੈਕ ਤੇ ਇੱਥੋਂ ਉਹ ਦੂਆ ਆ ਰਾਣਾ ਮੈਡੀਕਲ, ਜਿਹੜੀ ਉੱਚੀ ਜਿਹੀ ਸ਼ੋਪ ਆ, ਉੱਥੋਂ ਅਸੀਂ ਨੇ- ਲੈ ਕੇ ਆਏ ਸੀ ਨੈਪੀ ਦਾ ਪੈਕਟ। ਇਹਦੇ ਨਾਲ ਦਾ ਹੀ ਲੈ ਕੇ ਆਏ ਸੀਗੇ। ਅਸੀਂ ਚੈੱਕ ਨਹੀਂ ਕੀਤਾ, ਜਦੋਂ ਮੈਂ ਰਾਤ ਨੂੰ ਅੱਧੇ ਗਿਆਰਾਂ ਵਜੇ ਲਾ ਦਿੱਤਾ।
ਅੱਛਾ ਜੀ।
ਜਦ ਸਵੇਰੇ ਉੱਠ ਕੇ ਦੇਖਿਆ, ਉਹਨਾਂ ਦੀ ਸਕਿਨ ਸਾਰੀ ਉੱਤਰ ਗਈ ਸੀ ਨੈਪੀ ਦੇ ਨਾਲ ਲੱਗ ਕੇ।
ਹਾਂਜੀ।
ਤੇ ਅਸੀਂ ਦੇਖਿਆ, ਮੈਂ ਤਰੀਕ ਦੇਖੀ, ਐਕਸਪਾਇਰੀ ਸੀਗੀ। ਇਹ ਦੋ ਹਜ਼ਾਰ ਚੌਵੀ ਦੀ ਸੀਗੀ। ਤੇ ਉਹ ਮੰਨੇ ਨਹੀਂ, ਅਸੀਂ ਉਹਨਾਂ ਨੂੰ ਦੱਸਿਆ ਵੀ ਜਾ ਕੇ। ਤੁਹਾਨੂੰ ਪਤਾ ਹੀ ਆ ਵੀ ਸੁਣਦੇ ਵੀ ਨਹੀਂ ਗਰੀਬ ਬੰਦੇ ਦੀ ਛੇਤੀ।
ਮੇਰੀ ਭੈਣ ਹੈ ਸੁਮਨ, ਉਹ ਭੈਣ ਆਪਣਾ ਫਿਲੀਪਾਈਨਸ 'ਚ ਰਹਿੰਦੇ ਆ।
ਅੱਛਾ ਜੀ। ਹਾਂਜੀ।
ਇਹ ਉਹਨਾਂ ਵੱਲੋਂ ਪੰਜ ਹਜ਼ਾਰ ਰੁਪਏ ਦੀ ਮਦਦ ਆ ਜਿਹੜੀ ਤੁਹਾਨੂੰ ਮੈਂ ਦੇ ਕੇ ਚੱਲਾਂ।
ਠੀਕ ਹੈ ਜੀ, ਬਹੁਤ ਧੰਨਵਾਦ।
ਤੁਸੀਂ ਇਲਾਜ ਕਰਾਓ ਬੱਚੇ ਦਾ ਤੇ ਕਿਰਾਇਆ ਦਿਓ ਘਰ ਦਾ।
ਠੀਕ।
ਤੇ ਦੋ ਮਹੀਨੇ ਦਾ ਰਾਸ਼ਨ ਹੈ।
ਹਾਂਜੀ।
ਇਹ ਰਾਸ਼ਨ ਜਿਹੜਾ ਮੇਰੇ ਭਾਜੀ ਆਪਣੇ ਬਲਵੀਰ ਭਾਜੀ ਬੰਗਿਆਂ ਤੋਂ, ਪ੍ਰਾਪਰਟੀ ਡੀਲਰ ਨੇ ਉਹ, ਉਹਨਾਂ ਵੱਲੋਂ ਹੈ।
ਅੱਛਾ ਜੀ। ਹਾਂਜੀ।
ਸੋ ਉਹਨਾਂ ਦੇ ਲਈ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਪ੍ਰਮਾਤਮਾ ਇਹੋ ਜਿਹੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਹੈ ਜੀ। ਠੀਕ ਹੈ ਭਾਜੀ।